ਓਏ ਖੜ ਜਾ ਇੱਕ ਮਿੰਟ।
ਜੋਰਾ ਬਾਈ ਜੀ ਦੇਖੋ।
ਜੋਰਾ ਬਾਈ ਕੀ ਕਰ ਰਿਹਾ? ਕੱਢ ਬਈ ਮੇਰਾ, ਕੱਢ ਬਈ ਥੋੜਾ ਥੋੜਾ ਨਹੀਂ ਤੇ।
ਬਰਗਰ ਖਾ।
ਬੱਸ ਦੇ ਬੱਸ ਦਾ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਆਪਾਂ ਪਹੁੰਚੇ ਸੀ ਬਠਿੰਡੇ, ਪਤੰਗ ਲੈਣ ਆਏ ਸੀਗੇ ਤੇ ਪਤੰਗ ਲੈ ਕੇ ਤੇ ਹੁਣ ਵਾਪਸ ਗਿੱਦੜਬਾਹੇ ਨੂੰ ਚੱਲ ਆਪਾਂ।
ਹੋਰ ਭਰਾਵਾ, ਮਹੱਲੇ ਚੋਂ ਪੈਸੇ ਇਕੱਠੇ ਕਰਕੇ ਪਤੰਗ ਲਿਆਂਦੇ ਆ ਜੀ।
ਅੱਛਾ।
ਕਹਿੰਦੇ ਪਤੰਗ ਲਿਆਂਦੇ ਆ ਮਹੱਲੇ ਚੋਂ ਪੈਸੇ ਇਕੱਠੇ ਕਰਕੇ।
ਬਾਜ਼ਾਰ ਆਈ ਆ ਬਾਜ਼ਾਰ।
ਮਾਹੌਲ ਬਹੁਤ ਬਣਿਆ ਪਿਆ ਜੀ, ਮਾਲ ਖਿੜਿਆ, ਬਾਬਾ ਨਾਲ ਦੇ ਖਿੜਿਆ ਮਾਲ, ਹੁਣ ਹਿਲਾ ਰਹੇ ਨਹੀਂ। ਮਾਹੌਲ ਦੇਖੋ ਬਠਿੰਡੇ ਦਾ ਤੁਸੀਂ ਭਾਜੀ।
ਓਏ ਬਰਗਰ ਖਾ ਲਈ ਇੱਕ ਇੱਕ।
ਉੱਥੇ ਖਾਵਾਂਗੇ ਕੁਲਚਾ ਖੜੇ ਜਾਣ।
ਹੈਂ? ਕੰਮ ਪਤੰਗੋ ਪਤੰਗੀ ਕਰਦਾ ਹੁਣ। ਆ ਹਲੇ ਤਾਂ ਆ ਪਏ, ਆ ਪਏ, ਆ ਦੇਖੋ ਡਿੱਗੀ ਚੜਾਏ ਤੇ।
ਉਹ ਭੈਣ ਚੋਦ ਪਾਟਿਆ ਪਿਆ ਓਏ।
ਕੀ ਹੋ ਗਿਆ?
ਤੇਰੇ ਕੋਲ
ਇੰਨੇ ਕੁ ਤਾਂ ਟੇਪ ਲੱਗ ਜੂਗੀ, ਚੱਲ ਕੋਈ ਨਹੀਂ।
ਤੇਰਾ ਵੇ।
ਕੰਮ ਸਿਰਾ ਹੋਇਆ ਪਿਆ ਹੁਣ ਭਾਜੀ, ਇੱਕ ਇੱਕ ਬਰਗਰ ਹੋ ਜੇ।
ਜਹਾਜ਼ ਤੇ ਬੈਠਾ ਸਾਲਾ, ਜਹਾਜ਼ ਤੇ, ਜਹਾਜ਼ ਤੇ ਬੈਠਾ।
ਨਹੀਂ ਬਰਗਰ ਆਪਾਂ ਉਦੋਂ ਕੁਲਚੇ ਇੱਕ ਇੱਕ ਬਰਗਰ ਹੋ ਜੇ।
ਇਹ ਤਾਂ ਬੱਸ ਤੇ ਬੈਠਾ ਸਾਲਾ, ਲਗਜ਼ਰੀ ਬੱਸ ਇਹ
ਓਏ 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 ਦਿਖਾਈ, ਓਏ ਦਿਖਾਈ ਇੱਧਰ।
ਹਾਈ
ਬੱਸਾਂ ਜਾ।
ਬਾਹਰਲੇ ਪਾਸੇ ਨਹੀਂ, ਬਾਹਰਲੇ ਪਾਸੇ ਸਲਮਾਨ ਨੂੰ।
ਆ ਸਾਡੇ ਭਾਊ ਦੀ, ਸਾਡੇ ਕਾਕੂ ਭਰਾ ਦੀ ਵੀਡੀਓ ਕਾਲ ਆਈ ਸੀ, ਕਹਿੰਦਾ ਭਾਜੀ ਮੈਂ ਨਹੀਂ ਆਇਆ ਤੁਹਾਡੇ ਨਾਲ।
ਖੜ ਜਾ।
ਮੈਂ ਲਾਨੇ ਤੇ ਵੱਜਣੇ ਹੀ ਆ।
ਪਤੰਗ ਪਤੰਗ।
ਉਹ
ਜਹਾਜ਼ ਤੇ ਨਾ ਮੂੰਹ ਵੇਖ ਕੇ
ਤੇ ਹੁਣ
ਚੱਲੋ ਏ।
ਕਹਿ
ਆਪਾਂ ਇੱਥੋਂ ਚੱਲਦੇ ਆਂ, ਟਾਕੀ ਖੋਲ ਯਾਰ।
ਲਗਜ਼ਰੀ ਬੱਸ ਆ ਉਹ।
ਤੇ ਇੱਥੋਂ ਚੱਲਦੇ ਆਂ ਆਪਾਂ ਗਾਹਾਂ, ਅੱਗੇ ਜਾ ਕੇ ਦੇਖਦੇ ਆਂ, ਕੁਲਚੇ ਕਲਚੇ ਖਾਣਾ, ਕੁਛ ਤਾਂ ਕਰਾਂਗੇ। ਆਪਾਂ ਪਹੁੰਚ ਪਾ ਗੱਡੀ 'ਚ ਪਤੰਗ ਦੇ ਰੱਖਿਆ ਲੈ।
ਇਹ ਪਿੱਛੇ ਗੱਡੀ ਭਰੀ ਪਈ ਆ, ਇੱਕ ਗੱਡੀ ਪਿੱਛੇ ਆ ਰਹੀ ਹੈ ਭਰ ਕੇ। ਉਹ ਇੱਕ ਗੱਡੀ
ਓਏ ਓਏ ਉੱਤਰ ਜਾ, ਕੋਈ ਨਾ ਉੱਤਰ।
ਚਲੋ ਬਾਹਰ ਉਤਰ ਜਾਓ।
ਧਿਆਨ ਨਾਲ ਉਤਰੇ ਓਏ।
ਬਿਆਨ ਨੂੰ ਗੱਡੀ ਪਿੱਛੇ ਆ ਰਹੀ ਹੈ, ਇੱਕ ਭਰ ਕੇ ਪਤੰਗਾਂ ਦੀ।
ਹਾਂ, ਪਿੱਛੇ ਭਰ ਕੇ ਆ ਰਹੀ ਹੈ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਪਤੰਗ ਲਿਆਂਦੇ ਇੰਨੇ ਸਾਰੇ?
ਬਹੁਤ ਵਧਾਏ, ਖੁਸ਼ ਹਾਂ ਅਸੀਂ ਵੀ।
ਨਵੀਂ ਨੂੰ ਫਿਰ ਜ਼ਿਆਦਾ ਵਧਾਈ ਦੇਣੀ ਚਾਹੀਦੀ ਹੈ ਨਾ।
ਨਵੀਂ ਨੂੰ ਕੁੰਡੇ ਵਾਲਾ ਕੱਪ ਦਵਾਂਗੇ ਘਰੇ ਜਾ ਕੇ।
ਕੁੰਡੇ ਵਾਲਾ ਕੱਪ ਦੇਵਾਂਗੇ ਘਰੇ ਜਾ ਕੇ। ਬਰਗਰ ਰੈਡੀ ਹੋ ਗਏ, ਖਾਣੇ ਆ। ਘੈਂਟ ਬਣਿਆ ਬਰਗਰ ਓਏ?
ਜਾਵਾ।
ਖਾਦਾ ਤਾਂ ਹੈ ਨਹੀਂ ਹਾਲੇ ਵੀ ਤੇ ਕਿਵੇਂ ਆ। ਜੋਰੇ ਬਾਈ ਨੂੰ ਖਵਾਓ।
ਓਏ ਖੜ ਜਾ ਇੱਕ ਮਿੰਟ।
ਜੋਰਾ ਬਾਈ ਜੀ ਦੇਖੋ।
ਜੋਰਾ ਬਾਈ ਕੀ ਕਰ ਰਿਹਾ? ਕੱਢ ਬਈ ਮੇਰਾ, ਕੱਢ ਬਈ ਥੋੜਾ ਥੋੜਾ ਨਹੀਂ ਤੇ।
ਬਰਗਰ ਖਾ।
ਬੱਸ ਦੇ ਬੱਸ ਦਾ।
ਪੀਣਾ ਹੋ ਗਿਆ, ਹੁਣ ਆਪਾਂ ਚੱਲਦੇ ਆਂ। ਆਪਾਂ ਪਤੰਗ ਲੈ ਕੇ ਵਾਪਸ ਪਿੰਡ।
ਮੈਂ ਕੀ ਕਹਿਣਾ ਚਾਹੂੰਗੇ ਨਵੀਂ ਤੁਸੀਂ?
ਨਵੀਂ ਕੀ ਕਹਿਣਾ ਚਾਹੋਗੇ?
ਅਸੀਂ ਪਤੰਗ ਲੈ ਕੇ ਪਹੁੰਚ ਚੁੱਕੇ ਹਾਂ। ਇਹ
ਨਹੀਂ ਯਾਰ,
ਔਰ ਨਹੀਂ ਯਾਰ।
ਤੇ ਕਹਿ ਨਵੀਂ ਡੋਰ ਵੀ ਹੈਗੀ ਸਾਡੇ ਕੋਲ ਵੀ।
ਦੋ ਚਾਰ।
ਲਿਆ ਓਏ।
ਚਲੋ ਵੀ।
ਅਖਬਾਰ ਦਾ ਪਕੜ ਦਿਆ।
ਚੰਗਾ, ਇੰਨੀ ਨਵੀਂ ਨੇ ਗਰੀਬੀ ਚੱਕਤੀ। ਪਤੰਗ ਲਿਆ ਕੇ ਗਰੀਬੀ ਚੱਕਤੀ ਨਵੀਂ ਨੇ। ਹਾਂਜੀ, ਆਪਾਂ ਪਤੰਗ ਪਤੰਗ ਰੱਖ ਕੇ ਹੁਣ ਗੇੜੀ ਤੇ ਹੋ ਗਏ ਆ ਤੇ ਗੇੜੀ ਤੇ ਚੱਲਿਆ ਹੁਣ ਚੋਬਰ। ਕਹਿੰਦੇ ਰਾਤ ਨੂੰ ਇਹ ਗੇੜੀ ਲਾਉਣੀ ਵੀ ਜ਼ਰੂਰੀ ਹੈ ਇੱਕ। ਇਹ ਸਾਡੇ ਪੰਜਾਬ 'ਚ ਇੱਕ ਸ਼ਬਦ ਹੁੰਦਾ ਗੇੜੀ, ਜੇ ਤੇਲ ਤੂਲ ਹੋਵੇ ਨਾ, ਇਹ ਫੂਕਣ ਲਈ ਹੁੰਦਾ, ਇਹ ਤੇਲ ਫੂਕਿਆ ਜਾਂਦਾ ਇਹਦੇ ਨਾਲ। ਗੁਰਸ਼ਾਂਤ ਨੂੰ ਆਪਾਂ ਘਰੇ ਛੱਡਿਆ ਏ ਤੇ ਆਪਾਂ ਵੀ ਘਰੇ ਪਹੁੰਚ ਗਏ ਆ। ਚੰਗਾ ਬਾਬੇ, ਮਿਲਦੇ ਆ ਫਿਰ ਤੜਕੇ। ਓਕੇ, ਚੰਗਾ। ਤੇ ਆਪਾਂ ਵੀ ਘਰੇ ਚੱਲਦੇ ਆ ਹੁਣ, ਰੋਟੀ ਪਾਣੀ ਖਾਂਦੇ ਆ ਯਾਰ, ਬਹੁਤ ਟਾਈਮ ਹੋ ਗਿਆ। ਤੇ ਆਪਾਂ ਘਰੇ ਆ ਗਏ ਸੀਗੇ ਤੇ ਹੁਣ ਆਪਾਂ ਖਾਂਦੇ ਆ ਰੋਟੀ ਤੇ ਚਾਵਲ ਆ, ਦਹੀਂ ਆ। ਤੇ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਆ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਜਲਦੀ ਹੀ ਨੈਕਸਟ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।